ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਤੁਸੀਂ ਇਹ ਦੇਖੋ ਗੋਲ ਚਾਕਾਂ 'ਤੇ ਆਪਾਂ ਲੈਸ ਕਿਵੇਂ ਲਾਉਣੀ ਆ। ਲੈਸ ਹੈ ਜੀ ਤੇ ਆਹ ਕਮੀਜ਼ ਹੈ, ਸ਼ਰਟ ਗੋਲ ਚਾਕਾਂ ਦੀ ਕੱਟੀ ਹੋਈ, ਤੇ ਤੁਹਾਨੂੰ ਦਿਖਾਉਂਦੇ ਆ ਜੀ। ਤੁਸੀਂ ਦੇਖਦੇ ਰਹੋ ਮੇਰੀ ਵੀਡੀਓ ਨੂੰ। ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਹ ਤੁਸੀਂ ਦੇਖੋ ਜੀ। ਤੁਹਾਨੂੰ ਦਿਖਾਉਂਦੇ ਆ ਜੀ ਹੁਣ ਵੀ ਗੋਲ ਚਾਕਾਂ ਤੇ ਲੈਸ ਲਾਈ ਹੋਈ ਕਿਵੇਂ ਦੀ ਲੱਗਦੀ ਹੈ। ਆਹ ਤੁਸੀਂ ਦੇਖ ਰਹੇ ਹੋ ਜੀ। ਦੋਨੋਂ ਸਾਈਡ। ਇੱਕ ਮਿੰਟ ਜੀ, ਤੁਸੀਂ ਦੇਖੋ ਆਹ ਗੋਲ ਚਾਕਾਂ ਤੇ ਲੈਸ ਲਾਈ ਹੋਈ। ਮੇਰੀ ਵੀਡੀਓ ਦੇਖਣ ਲਈ ਧੰਨਵਾਦ ਜੀ।